ਕਿੱਥੇ ਲਾਵਾਂ?
ਇਹ ਇਹ ਆ ਬਾਈ ਅੰਬ kishanpura ਵਾਲਾ।
ਹਾਂ ਠੀਕ ਹੈ।
ਅੰਬ
ਓ ਹਾਂ ਠੀਕ ਹੈ, ਖਿੜ ਗਿਆ ਫੁੱਲ।
ਓਏ। ਹਾਂ,
ਮੇਰਾ ਵੀ ਫੁੱਲ ਜਦੋਂ ਬਾਹਰ ਜਾਵੇਗਾ ਤਾਂ ਖੜਿਆਵੇਗਾ ਕੋਈ ਦੋ ਚਾਰ ਹਜ਼ਾਰ ਡਾਲਰ ਮੈਨੂੰ ਵੀ ਘੱਲੇਗਾ, ਫੇਰ ਮੈਂ ਤੇਰੇ ਜਸ ਗਾਊਂਗਾ।
ਉਹਦਾ ਤੈਨੂੰ ਟੂਰਨਾਮੈਂਟ ਤੇ ਦੇ ਦਿੰਨੇ ਐਤਕੀ। ਪੋਸਟ ਨਹੀਂ, ਤੇਰਾ ਪੋਸਟਰ ਬਣਾ ਦਈਏ ਅੰਬ kishanpura।
ਬਾ ਫੇਰ ਫੇਰ ਤੇ ਫੇਰ ਤੇਰੇ ਕਾਗਜ਼ ਪੱਤਰ ਵੀ ਆ ਜਾਣਗੇ ਜੇ ਜੇ ਤੂੰ ਮੈਨੂੰ ਸਨਮਾਨ ਕਰਾਤਾ ਤਾਂ।
ਤੇ ਨਹੀਂ, ਉਹ ਤੇਰਾ ਬਣਾ ਦਈਏ ਪੋਸਟਰ ਅੰਬ kishanpura ਦਾ ਵਿਸ਼ੇਸ਼ ਸਨਮਾਨ।
ਚੱਲ ਬਣਾ ਲਾ ਜਿਵੇਂ ਤੇਰਾ ਜੀ ਕਰਦਾ, ਪਰ ਦਵਾਉਣਾ ਚਾਹੀਦਾ ਜਿਹੜਾ ਤੂੰ ਕਹਿੰਦਾ ਇਕਵੰਜਾ ਸੌ ਵਾਲਾ ਸਨਮਾਨ।
ਉਹ ਦਵਾ ਦਿਆਂ ਗੱਲ ਆ ਕੋਈ।
ਇੰਨੇ ਬੰਦੇ ਸੁਣਦੇ, ਜੇ ਮੈਂ ਬੋਲਿਆ ਤਾਂ ਉੱਥੇ ਗੱਲ ਕਰੇ।
ਬਾ ਠੀਕ ਆ।
ਫੇਰ ਫੇਰ ਸਮਝ ਲਾ ਤੂੰ ਮਹਾਰਾਜ ਦੀ ਬੇਇੱਜ਼ਤੀ ਹੋ ਗਈ, ਮੇਰੀ ਨਹੀਂ ਹੋਈ ਜੇ ਉੱਥੇ ਜਾ ਕੇ ਬੋਲੇ।
ਉਹ ਨਹੀਂ ਯਾਰ, ਇਹ ਕਿਹੜੀ ਗੱਲ ਕਰਦਾ ਤੂੰ?
ਹੋਰ ਦੱਸ।
ਹਾਂ, ਇੱਕ ਫਰਾਟਾ ਛੱਡ ਦੇ।
ਲਓ ਜੀ, ਤੂੰ ਖੁਸ਼ ਹੋਣਾ ਚਾਹੀਦਾ, ਸਾਡਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਲਾ ਸਾਰਾ ਹੀ ਰੁੱਸ।
ਹਾਂ ਵੇ, ਸੁਣੋ ਗੱਲਾਂ ਅੰਬ ਬਾਬੇ ਦੀਆਂ।
ਹਾਂ, ਬਾਹਰ ਵੀ ਗਈਆਂ ਫੋਟੋਆਂ, ਤੈਂ ਇਕੱਲੇ ਨੇ ਨਹੀਂ ਲਈਆਂ।
ਚਲੀਆਂ ਗਈਆਂ, ਚਲੀਆਂ ਗਈਆਂ, ਚਲੀਆਂ ਗਈਆਂ।
ਹਾਂ,
ਅੱਜ ਤੈਨੂੰ ਬੰਦੇ ਦੇਖਣਗੇ ਕੈਨੇਡਾ, ਅਮਰੀਕਾ।
ਇੱਕ ਇੱਕ ਗਰਨਾ ਉਹ ਇੱਕ ਉਹ ਪੱਛੂਆਂ ਦਾ ਕੀ ਉਹਨੂੰ ਕਹਿੰਦੇ ਆ।
ਨਾਂ ਨਹੀਂ ਲੈਣਾ ਵਾਕੇ ਦਾ, ਬੰਦਾ ਕਈ ਵਾਰ ਗੁੱਸਾ ਮੰਨ ਜਾਂਦਾ ਹੁੰਦਾ।
ਹਾਂ ਬਸ, ਮੈਂ ਗੁੱਸਾ ਕਿਉਂ ਮੰਨ ਜਾਂਦਾ? ਮੈਂ ਦੂਜਾ ਮੈਨੂੰ ਕਹਿੰਦਾ ਇੱਕ ਵਾਰੀ ਗੱਲ ਕਰ ਜਿਵੇਂ ਤੂੰ ਕਰਿਆ ਕਰਦਾ।
ਹਾਂ।
ਮੈਂ ਕਿਹਾ ਮੈਂ ਨਹੀਂ ਕਰਨਾ, ਇੱਥੇ ਰੱਖ ਤਿੰਨ ਸੌ ਰੁਪਈਆ ਫੇਰ ਗੱਲ ਹੋਊਗੀ। ਤੂੰ ਤੂੰ ਬਾਹਰਲੇ ਕੈਨੇਡਾ ਵਾਲੇ ਨਾਲ ਗੱਲ ਕਰਨੀ।
ਅੰਬ ਬਾਬਾ, ਅੰਬ ਬਾਬਾ, ਕੋਈ ਗਾਣਾ ਆਉਂਦਾ ਤੈਨੂੰ?
ਕਿਹਨੂੰ? ਮੈਨੂੰ ਗਾਣਾ ਨਹੀਂ ਆਉਂਦਾ, ਮੈਨੂੰ ਤਾਂ ਧਾਰਮਿਕ ਹੀ ਗੱਲ ਆ, ਜਿੱਥੋਂ ਜਦੋਂ ਚਲਾਏਗਾ ਮੈਂ ਉਦੋਂ ਸੁਣਾਉਣਾ ਹੁੰਦਾ।
ਸੁਣਾ ਦੇ ਇੱਕ ਫਿਰ, ਇੱਕ ਧਾਰਮਿਕ ਹੀ ਸੁਣਾ ਦੇ ਅੱਜ।
ਉਹ ਉਹ ਜਦੋਂ ਹੁਣ ਮੂਹਰੇ ਨਹੀਂ ਸਮਝਣ ਵਾਲਾ, ਝੋਟੇ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ?
ਉਹ ਨਹੀਂ ਤਾਂ ਮੈਂ ਤਾਂ ਸਮਝਣ ਵਾਲਾ, ਹੋਰ ਭਾਵੇਂ ਨਾ ਹੋਵੇ ਕੋਈ।
ਨਹੀਂ, ਉਹ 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 ਤੇਰੀ ਜਿਹੜੀ ਰਜਾ ਉਹ ਇਸ ਟਾਈਮ ਦੀ ਹੋਰ ਆ। ਇਹ ਦਿਹਾੜੀ 'ਚ ਦੋ ਵਾਰੀ ਪਹਿਰੇ ਬਦਲਦੇ, ਧਰਮਰਾਜ ਦੀ ਕਚਹਿਰੀ ਆ।
ਹਾਂ,
ਇਹ ਇਹਨੂੰ ਕਹਿ ਕਹਿ ਦਿੰਦੇ ਨਾ ਤਾਂ ਇਹ ਤਾਂ ਸਾਂਝੀ ਜਗ੍ਹਾ, ਤੂੰ ਧਰਮਸ਼ਾਲਾ ਦਾ ਸਾਲਾ ਨਹੀਂ ਲੱਗਦਾ।
ਕੌਣ ਕਹਿੰਦਾ ਵਾ?
ਹਰ ਇੱਕ ਹੀ ਕਹਿੰਦਾ ਜਦੋਂ ਸਾਂਝੀ ਜਗ੍ਹਾ ਇਹ। ਆਪਾਂ ਇੱਥੇ ਇੱਕ ਮਿੰਟ, ਆਪਾਂ ਇੱਥੇ ਤਕੜੇ ਮਾੜੇ ਨੂੰ ਰੋਕ ਨਹੀਂ ਸਕਦੇ, ਜਿੱਥੋਂ ਦਾ ਵੀ ਮਰਜ਼ੀ ਆ ਸਕਦਾ।
ਇਹਦਾ ਤੇਰੀ ਆ। ਨਾ ਨਾ, ਹਾਂ
ਤੇ ਇਹ ਕਹਿ ਦਿੰਦੇ ਨਾ ਬਈ ਧਾਰਮਿਕ ਧਾਰਮਿਕ ਸਥਾਨ ਆ ਇਹ।
ਹਾਂ
ਇਹ ਇਹ ਜਿਵੇਂ ਕਹਿ ਦਿੰਦੇ ਤੂੰ ਧਰਮਸ਼ਾਲਾ ਦਾ ਸਾਲਾ ਨਹੀਂ ਲੱਗਦਾ, ਧਰਮਸ਼ਾਲਾ ਇਹਨਾਂ ਨੇ ਦਿਹਾੜੀਆਂ ਲਾ ਕੇ ਬਣਾਈ ਹੈ, ਇਹਨਾਂ ਇਹਨਾਂ ਦੇ ਪਿਓ ਨੇ ਖਰੀਦੀ।
ਹਾਂ, ਇਹ ਦੂਜਾ ਆਪਣੇ ਕੌਣ ਕਹਿੰਦਾ ਤੈਨੂੰ ਆਏ?
ਇਹ ਜੇ ਜਿਹਦੀ ਧਰਮਸ਼ਾਲਾ ਬਣਵਾਈ ਹੈ, ਲਈ ਇਹ ਲੈ ਕੇ ਦਿੱਤੀ ਤੜਾਈ ਹੈ ਨਾ, ਉਹ ਸੱਚੇ ਮੈਂਬਰ ਦਾ ਜਿਹਦਾ ਮੁੰਡਾ ਅੱਜ ਬਾਹਰ ਨੂੰ ਗਿਆ।
ਵੈਰੀ ਗੁੱਡ, ਇਹਦਾ ਪੁਰਾਣੀ ਜਾਣਕਾਰੀ ਆ ਤੇਰੇ ਕੋਲੇ।
ਹਾਂ, ਪੁਰਾਣੀ ਜਾਣਕਾਰੀ ਕੀ।